ਸ਼੍ਰੀ ਮੁਕਤਸਰ ਸਾਹਿਬ ਦੇ ਆਦੇਸ਼ ਹਸਪਤਾਲ ਤੋਂ ਚੜ੍ਹਦੇ ਪਾਸੇ ਵੱਲ ਉਸਾਰਿਆ ਗਿਆ ਕਬੀਰ ਐਨਕਲੇਵ, ਜਿਸ ਵਿੱਚ ਮਹਿਜ਼ ਪੰਜ ਤੋਂ ਛੇ ਏਕੜ ਜ਼ਮੀਨ ਸੰਬੰਧੀ ਕਥਿਤ ਤੌਰ ਤੇ ਮਨਜ਼ੂਰੀ ਹੋਣ ਦਾ ਦਾਅਵਾ ਕਰਦਿਆਂ ਗੈਰ ਪ੍ਰਮਾਣਿਕ ਸੂਤਰਾਂ ਨੇ ਦੱਸਿਆ ਹੈ ਕਿ ਇਸ ਐਨਕਲੇਵ ਦੇ ਨਾਲ ਲੈਂਡ ਮਾਫੀਆ ਵਿੱਚ ਰਲੇ ਨੀਲਿਆਂ ਚਿੱਟਿਆਂ ਵੱਲੋਂ ਨੇੜਲੀ ਹੋਰ ਜ਼ਮੀਨ ਨੂੰ ਖਰੀਦ ਕੇ ਇਸ ਐਨਕਲੇਵ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਲਾਉਂਦਿਆਂ ਹੋਇਆਂ ਉਸ ਉੱਪਰ ਵੀ ਅਣਅਧਿਕਾਰਤ ਤਰੀਕੇ ਨਾਲ ਪਲਾਟ ਕੱਟੇ ਜਾ ਚੁੱਕੇ ਹਨ। ਦੱਸ ਦਈਏ ਕਿ ਗੈਰ ਪ੍ਰਮਾਣਿਕ ਸੂਤਰ ਦੱਸ ਰਹੇ ਹਨ ਕਿ ਇਸ ਜ਼ਮੀਨ ਨੂੰ ਲੰਮੇ ਸਮੇਂ ਤੱਕ ਨਹਿਰੀ ਪਾਣੀ ਨਾਲ ਸਿੰਜਿਆ ਜਾਂਦਾ ਹੋਣ ਦੇ ਬਾਵਜੂਦ ਵੀ ਰ- ਸਰਕਾਰੀ ਰਿਕਾਰਡ ਵਿੱਚ ਇਸ ਜ਼ਮੀਨ ਨੂੰ ਉੱਨੀ ਸੌ ਪਚਾਨਵੇਂ ਤੋਂ ਗੈਰ ਮੁਮਕਿਨ ਆਬਾਦ ਦਿਖਾ ਕੇ ਇਸ ਦੀਆਂ ਰਜਿਸਟਰੀਆਂ ਕੀਤੇ ਜਾਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਸਥਾਨਕ ਪ੍ਰਸ਼ਾਸਨ ਸਮੇਤ ਹੋਰਨਾਂ ਵੱਖ-ਵੱਖ ਟੈਕਸ ਨਾਲ ਸੰਬੰਧਿਤ ਵਿਭਾਗਾਂ ਵੱਲੋਂ ਕੋਈ ਕਾਰਵਾਈ ਨਾ ਕੀਤੇ ਜਾਣ ਤੋਂ ਬਾਅਦ ਪੰਜਾਬ ਵਿਜੀਲੈਂਸ, ਈਡੀ ਅਤੇ ਕੇਂਦਰੀ ਏਜੰਸੀਆਂ ਇਸ ਮਾਮਲੇ ਵਿੱਚ ਕਿਹੋ ਜਿਹੀ ਕਾਰਵਾਈ ਕਰਦੀਆਂ ਹਨ।